ਤੇ ਲੋ ਜੀ, ਤੁਹਾਨੂੰ ਹੁਣ ਉੱਪਰ ਦੇ ਘਰ ਦਿਖਾਉਂਦਾ। ਮੂਹਰੇ ਵਿਹੜਾ ਆ ਗਿਆ, ਪਿੱਛੇ ਆਪਣੇ ਕਮਰੇ ਆ ਗਏ, ਐਨ ਖੁੱਲੇ ਡੁੱਲੇ ਲੱਗਦੇ ਕਮਰੇ ਐਨ ਆਪਣੇ। ਮੂਹਰੇ ਵਿਹੜਾ ਵੀ ਐਨ ਖੁੱਲਾ ਡੁੱਲਾ ਲੱਗ ਰਿਹਾ ਆਪਣਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਬਈ, ਕਾਲਜ ਆਏ ਆਪਾਂ, ਤਾਂ ਤੁਹਾਨੂੰ ਅੱਜ ਤੁਹਾਨੂੰ ਦਿਖਾਉਂਦੇ ਕਿੰਨਾ ਕੰਮ ਖਿੱਚਿਆ। ਅੱਜ ਗਰਮੀ ਬਹੁਤ ਆ ਬਈ, ਧੁੱਪ ਨਾਲ ਬੁਰਾ ਹਾਲ ਹੋਇਆ ਵਾ। ਪੱਖੇ ਵੀ ਦੋ ਦੋ ਲਿਆ ਕੇ ਰੱਖੇ ਇਹਨਾਂ ਨੂੰ ਗਰਮੀ ਕਰਕੇ। ਤੇ ਕਰਦੇ ਵੀਡੀਓ ਸ਼ੁਰੂ। ਬਈ ਅੱਜ ਗਰਮੀ ਬਹੁਤ ਹੈ, ਦੋ ਦੋ ਪੱਖੇ ਲਾਏ ਵੇ ਆ। ਡਿਜ਼ਾਈਨਿੰਗ ਭਾਈ ਹੈ ਮੋਰੀ।
ਹਾਂ, ਚਾਰ ਇੰਚ ਦਾ ਟੱਕ।
ਬਸ ਠੀਕ ਹੈ, ਹੁਣ ਟਾਕੀ ਲੱਗਣੀ ਉੱਪਰ ਇਹਦੇ।
ਹਾਂ, ਇਹਦੇ ਉੱਤੇ ਟਾਕੀ ਹੈ।
ਕਿੱਧਰ ਘੁਮਾ? ਬੱਲੇ ਬੱਲੇ, ਟਾਕੀ।
ਰੱਖ ਲੈ, ਇੱਥੇ ਹੀ ਰੱਖ ਲੈ।
ਤੈਨੂੰ ਸਹੀ ਕਰੀ ਮਾੜਾ ਤੂੰ ਇੱਧਰ ਦਾ ਚੱਲਦਾ ਹੀ ਬਹੁਤ ਆ ਤੈਨੂੰ ਕਹਿੰਦਾ ਉਹ ਹੁੰਦੀ।
ਹੂੰ ਜੋਰਾ ਕਹਿੰਦਾ ਕੱਲਾ ਹੀ ਬਹੁਤ ਹੈ।
ਆ ਜੋਰਾ ਪਿੱਛੇ ਫਿਰਿਆ, ਚਾਰ ਜਣੇ ਮਿਲ ਕੇ। ਜੋਰੇ ਦੇ ਅੰਦਰ ਹੁਣ ਗਿਆ ਹੋਇਆ ਨਾ। ਸਾਥੀ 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 ਮਾਨ ਗਿਆ।
ਉਹ ਗਿਆ ਹੈ ਤਾਂ ਮੇਰਾ ਫੁੱਦੂ ਬਣਾ ਵਾਲਾ ਮੈਂ ਸਾਰਾ ਉਹ ਢਾਤਾ ਆਇਆ ਨਹੀਂ ਹੈਗਾ ਤੂੰ ਮਿਲਣ ਵੀ।
ਸਾਥੀ ਗਿਆ ਅੰਦਰ ਟਾਟਾ।
ਤੂੰ ਮੈਨੂੰ ਦੱਸ ਦਿੰਦਾ, ਮੈਂ ਸਾਲਾ ਮੈਂ ਤੇ ਮੈਂ ਹੀ ਸ਼ਾਮ ਨੂੰ ਰਾਤ ਰਾਤ ਲਾ ਦਿੰਦੇ ਮੈਂ।
ਉਹ ਲਾ ਦਿੰਦੇ ਆ, ਟੈਨਸ਼ਨ ਕਾਹਨੂੰ ਲੈਂਦਾ ਤਾਂ ਨੂੰ ਪਾ।
ਮੈਂ ਚੋਰ ਵੜਦੇ, ਤੈਨੂੰ ਪਤਾ ਨੌ ਵਜੇ ਚੋਰ ਆ ਜਾਂਦੇ ਸਾਲੇ। ਹਾਂ, ਨੌ ਵਜੇ ਟੱਪ ਕੇ ਬਗਲਾਂ ਪਰ ਨੂੰ
ਮੈਂ ਰਾਤ ਚੋਰ ਆ ਕਿਹਦੇ ਪਿੰਡ ਗਿਆ ਹੈ?
ਚੌਂਤੇ ਨੌ ਵਜੇ।
ਹੈ ਭਜਾਏ, ਫਿਰ ਕਿਆ ਕਰਿਆ?
ਹੂੰ। ਉਹ ਆਪਾਂ ਨਦੀ ਰਾਤ ਜੰਗਲ ਵਾਲੇ ਜੰਗਲ 'ਚ ਵੜ ਜਾਂਦੇ ਜਾ ਕੇ,
ਉਹ ਪਤਾ ਨਹੀਂ ਲੱਗਦਾ ਨਾ।
ਜੰਗਲ ਨਹੀਂ, ਉਹਦਾ ਫੈਂਟਾ ਲਾਉਣ ਆਏ ਦੇ ਕਿਸੇ ਦਾ
ਪਤਾ ਨਹੀਂ ਲੱਗਦਾ।
ਹਾਂ।
ਪਿੰਡ ਦੇ, ਇਹਨਾਂ ਦੇ ਤਾਂ ਲੋਟ ਹੀ ਨਹੀਂ ਆਇਆ ਹੈਗਾ।
ਹੂੰ।
ਇਹ ਜਿੰਦਾ ਲਾ ਕੇ ਵੜ ਗਿਆ ਇਹ ਜਿੰਦਾ ਲਾ ਕੇ ਵੜ ਗਿਆ ਅੰਦਰ।
ਮੇਰੇ ਤਾਂ ਗੇਟ ਵੀ ਨਹੀਂ ਆਇਆ ਕੋਈ ਲੱਗਿਆ ਹੋਇਆ ਕਿ ਮੈਂ ਕਿੱਥੇ ਜਿੰਦਾ ਲਾਉਣੇ ਵਾਲਾ ਇਹ।
ਇਹ ਉਹ ਪਾਸਾ ਦੂਆ ਉੱਧਰ ਕਰਦੀ ਆ ਨਾ।
ਹਾਂ, ਦੇਖ ਲੈ ਹੁਣ, ਦੇਖ ਲੈ ਵੀਰੇ ਕਿੱਧਰ ਹੋਣਾ ਇਹ।
ਪੁੱਛ ਲਈਏ ਪਹਿਲਾਂ ਫੋਨ ਕਰਕੇ।
ਹਾਂ, ਆਹੋ, ਅੱਧਾ ਘੰਟਾ ਫਿਰ ਉਹ ਛੱਡਦੇ ਰੱਸੀ ਦਾ ਇਹ।
ਆ ਪਛਾ ਫੇਰ ਘਮਾਉਂਗੇ ਭਾਦਰੀ ਤੱਕ। ਕੱਢ ਦੇ ਇਹਨੂੰ ਵੀਰੇ। ਆ ਫੜਾ ਫੜ ਇਹਨੂੰ।
ਹੂੰ।
ਮੈਨੂੰ ਰੱਸੀ ਫੜਾ ਦੇ, ਸਾਰੀ ਰੱਸੀ ਫੜਾ ਦੇ।
ਚੱਕੋ ਚੱਕੋ ਅੰਮਾ।
ਹਾਂ, ਮੇਰੇ ਵੱਲ ਕੋਈ ਨਹੀਂ, ਉਧਰ ਤਿੰਨ ਆ।
ਉਹ ਲਾਲਾ ਕਿਆ ਕਰਦਾ, ਉਹ ਰੱਸੀ ਜਾ ਕੇ ਖੜਾ ਏ। ਕੋਟਾ ਵੀ ਤੈਨੂੰ ਹੀ ਮਿਲਦਾ ਮਾਤਾ, ਸਾਨੂੰ ਤਾਂ ਨਹੀਂ ਮਿਲਦਾ।
ਚੱਲ ਤੇਰੇ ਵੱਲ ਕੋਈ ਨਹੀਂ, ਰੱਖ ਲਾ।
ਪਹਿਲਾਂ ਡੇਢ ਸੌ ਸੂਟ ਫੇਰ
ਚੱਲ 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 ਯਾਰ, ਇਹ ਕੰਮ ਜਾ ਇਹਦਾ ਹੁਣ ਟੱਪਰ ਗਿਆ ਹੈ ਜਾ ਲਾਓ ਇਹ।
ਤੂੰ ਪਰਾਂ ਜਾਣੀ ਬਾਬੇ ਰੱਸੀ ਇਹ।
ਅਰੇ ਮੇਲਾ ਦੇਖ ਕੋਈ ਗੱਲ ਟੇਢਾ ਹੋ ਲੈਂਦੇ ਇੱਧਰ ਨੂੰ।
ਬਾਬੇ ਬਾਹਰ ਨਿਕਲ ਗਿਆ ਕੰਮ। ਆ ਛੱਡ ਰੱਸੀ।
ਆ ਰੱਸੀ ਦੇ ਤਸਲਾ ਹਟਾ ਲੈ ਬੱਬੇ। ਓਏ ਜੇ ਆਪ ਹੀ ਹੱਥ ਪਵਾ ਲਿਆ ਕਰੋ।
ਇਹਨੂੰ ਟੇਢਾ ਹੋ ਲੈਂਦੇ ਉੱਪਰੋਂ।
ਆਹੋ, ਇੱਥੇ ਚੱਲ ਇੱਧਰ ਮਗਰਾ।
ਜੋਰੇ ਨਾਲ ਬੈਠ ਕੇ ਖਰੇ ਡੇਗਦੇ ਉੱਪਰ।
ਓਏ, ਕਰੋ ਟੇਢੀ ਨੂੰ, ਟੇਢੀ ਕਰ।
ਉੱਪਰੋਂ ਟੇਢਾ ਹੋ ਲੈਂਦੇ।
ਆਉਂਦੇ ਵੀਰੇ ਭਾਰੀ ਦੇ ਉਹੀ ਕਿੱਡੀ ਜਾਂਦੇ, ਇਹਨੂੰ ਤਾਂ ਉੱਧਰ ਕਰ ਲਾ।
ਆਉਂਦੇ ਵੀਰੇ, ਜਾਂਦਾ ਵੀ ਨਹੀਂ। ਆਉਂਦੇ ਆਉਂਦੇ ਥੱਲੇ ਤੂੰ ਹੱਥ ਪਾ ਲਾ, ਉੱਪਰ ਛੱਡ ਦੇ।
ਜਾਂਦਾ ਪਿਛਲੀ ਇੱਟਾਂ ਤੇ ਰੱਖੋ ਇਹਨਾਂ ਦਾ। ਰੱਸੀ ਖਿੱਚੋ ਕਾਲੂ, ਸਾਡਾ ਦਾ ਜੋੜਾ ਕੱਲਾ ਹੀ ਬਥੇਰਾ
ਰੱਸੀ ਖਿੱਚੋ, ਰੱਸੀ ਖਿੱਚੋ।
ਆਹੋ, ਹੁਣ ਜੋੜਾ
ਜੋੜਾ। ਜੋੜਾ ਦਾ ਕੱਲਾ ਵਾ ਹੁਣ ਦਾ।
ਛੱਡ ਦੋ ਕਿਤੇ ਵੀ ਨਹੀਂ ਜਾਂਦਾ।
ਲੈ ਬਈ, ਆਖਰੀ ਚਗਾਠ ਵੀ ਖੜੀ ਹੋ ਗਈ।
ਕੰਮੇ ਇੱਧਰਲੇ ਪਾਸੇ ਇੱਟ ਖੜੀ ਕਰਕੇ ਨਾ
ਟਾਕੀ ਸੱਚੋਂ ਆਖਰੀ ਦੋ ਨਾ, ਇੱਕ ਟਾਕੀ ਸੱਚੋਂ ਇੱਧਰ ਪਈ ਹੈ। ਇੱਕ ਦਰਵਾਜ਼ਾ ਬਣਾ, ਇਹ ਹਲੇ ਬਣ ਕੇ ਆਉਂਗਾ।
ਚੱਕ ਕੇ। ਹੂੰ।
ਹੂੰ।
ਵੀ ਬਸ ਮੁਰਲੇ ਕਮਰੇ ਰਹਿ ਗਏ। ਇੱਕ ਆਹ ਕੰਧ, ਉਹ ਤਾਂ ਕੰਧ ਸਮਝ ਲਓ ਆਪਣੀ ਹੋਏਗੀ। ਇੱਕ ਆਹ ਕੰਧ, ਇੱਕ ਆਹ, ਇੱਕ ਆਹ, ਬਾਕੀ ਇੱਕ ਮੇਨ ਦਰਵਾਜ਼ਾ ਬੜਾ, ਤੇ ਬਾਕੀ ਇੱਕ ਬਾਥਰੂਮ ਰਹਿੰਦੀ, ਹਾਲੇ ਬਾਥਰੂਮ ਦੀ ਰਹਿੰਦੀ ਆ। ਇੱਧਰ ਤਾਂ ਐਨ ਪੱਕ ਗਿਆ ਮਾਰੇ, ਇੱਧਰ ਵੀ ਐਨ ਹੋ ਗਿਆ ਬਾਈ। ਹੁਣ ਇੰਨਾ ਗਿਆ ਚ ਇੱਕ ਹੋਰ ਲੈਵਲ ਹੋਣਾ ਉੱਪਰ ਥੋੜਾ ਜਿਹਾ। ਠੀਕ ਹੈ, ਏਡੀ ਬੜੀ ਟਾਕੀ। ਜਿਹੜਾ ਬਾਕੀ ਕਮਰਿਆਂ 'ਚ ਹਾਂ ਇਹ 'ਚ ਰਹਿੰਦਾ ਪਾਣੀ ਲਾਉਣਾ। ਤੇ ਹੁਣ ਉਹਦੀ ਲੈਵਲ ਦੀ ਵਾਰੀ ਆ।
ਉੱਪਰ ਦੇ ਨਾ ਬੰਦ ਕਰੀ, ਠੀਕ ਹੈ।
ਲੋ ਬਈ, ਫੁੱਲ ਜਾਂਦਾ ਪਾਣੀ ਲੈਣਾ। ਪਾਣੀ ਮੁੱਕ ਗਿਆ ਤਾਂ ਲੈ ਜਾ ਫਿਰ।
हाँ जी।
ਕਿੰਨਵੀਂ ਬਾਲਟੀ ਪਾਣੀ ਦੀ ਅੱਜ?
हाँ जी।
ਹਾਂ,
तीन बार से।
ਤਿੰਨ ਬਾਲਟੀ ਹੋ ਗਈ।
ये चार बार से।
ਹੂੰ,
शाम तक में पाँच बार से।
ਠੀਕ ਆ। ਮੈਂ ਵੀ ਇੰਨੇ ਕੱਪੜੇ ਬਦਲਣ ਲੱਗ ਗਿਆ ਸੀਗਾ, ਕਾਲਜ ਵਾਲੀ ਡਰੈਸ ਖੋਲੀ। ਗਰਮੀ ਬਹੁਤ ਆ ਬਈ, ਬੁਰਾ ਹਾਲ ਹੋਇਆ ਵਾ। ਤੁਹਾਡੇ ਕਿੰਨੀ ਵੀ ਇੰਨੀ ਗਰਮੀ ਬਈ ਦੱਸਿਓ। ਹੁਣ ਐਂ ਲੱਗਦਾ ਕਿ ਨਾ ਗਰਮੀ ਦਾ ਮੌਸਮ ਆਉਣ ਲੱਗਿਆ ਹੁੰਦਾ ਫੇਰ, ਤੇ ਐਦਾਂ ਗਰਮੀ ਵਧਣ ਲੱਗੀ ਵੀ ਹੈ ਰੋਜ਼ ਰੋਜ਼ ਰੋਜ਼।
हम गर्मी है होगा।
ਗਰਮੀ ਦਾ ਮੌਸਮ ਸ਼ੁਰੂ ਹੋਣ ਲੱਗਾ।
हाँ।
ਅੱਛਾ, ਹੂੰ। ਲੈ ਬਈ, ਹੋ ਗਈ ਟਾਕੀ ਐਨ ਖੜੀ, ਲੈਵਲ ਹੋ ਗਿਆ ਇਹਦਾ।
हाँ, वो खड़ी मारी।
ਦਾ ਰੋੜਾ ਰਿਆ।
टेम्पल पर।
ਭਰ ਦੇ ਕੈਂਪਰ।
ਰੋੜਾ ਦੇ ਠੀਕ ਇਹ ਵਾਟਰ ਰੋੜੇ।
ਪੱਖੇ ਵੀ ਦੋ ਦੋ ਲਾਏ ਵੇ ਬਈ, ਇੱਕ ਆ ਲੱਗਿਆ ਵਾ, ਇੱਕ ਉਹ ਲੱਗਿਆ ਵਾ। ਤੇ ਲੋ ਜੀ, ਮੰਮੀ ਜੀ ਵੀ ਦੇਖਣ ਆਏ ਆਪਣੇ ਕਮਰੇ ਦੀ ਦਰਵਾਜ਼ਾ ਟਾਕੀ।
ਅੱਛਾ।
ਠੀਕ ਹੈ ਮੰਮੀ?
ਹਾਂ ਹਾਂ, ਵਧੀਆ।
ਹਾਂ, ਬਹੁਤ ਵਧੀਆ। ਆਹ ਜਿਹੜੀ ਬਿਠਾ ਇੱਟ ਜਿਹੀ ਆ।
ਐਨ ਲੱਗ ਗਈ।
ਸਪੋਰਟ ਦਿੱਤੀ ਉਹਨੂੰ, ਜਿਹੜਾ ਦਾੜਾ ਨਹੀਂ ਕੱਢਿਆ ਮੂਹਰੇ ਆਹ ਦਿਖਾਈ।
ਨਹੀਂ, ਉਹ ਦੂਜੀ ਇੱਟ ਬਥੇਰੀ ਪਈ ਸੀ ਆਪਣੇ ਕੋਲ।
ਇਹ ਤਾਂ ਰੇਤੇ ਉੱਤੇ ਉੱਤੇ ਰੇਤੇ ਵਿੱਚ ਹੈ ਇਹ।
ਲੈ ਬਈ।
ਅੱਛਾ ਅੱਛਾ ਅੱਛਾ।
ਪੱਕੀ ਚਨਾਈ ਨਹੀਂ ਹੈਗੀ ਇਹ।
ਹੂੰ,
ਅੱਛਾ।
ਕੱਚੀ ਆ ਬਸ, ਇਹ ਤਾਂ ਹੁਣ ਖੁੱਲ ਜਾਣਾ ਬਸ।
ਨਾ, ਕੱਲ ਨੂੰ ਖੁੱਲੂਗਾ, ਅੱਜ ਤਾਂ ਨਹੀਂ ਖੁੱਲਦਾ।
ਹਾਂ ਹਾਂ।
ਕੱਲ੍ਹ ਖੁੱਲ ਜਾਣਾ, ਧੁੱਪੇ ਬਹੁਤ ਤਿੱਖੀ।
ਕੱਲ। ਹਾਏ ਹਾਏ, ਧੁੱਪ ਹੈ ਅੱਜ ਵੀ ਹੈ। ਗਰਮੀ ਨੇ ਅੱਧਾ ਪਕਵਾ ਭਾਦੋਂ ਨੂੰ ਵੀ ਤਪਦੀ।
ਇਹ ਤਾਂ ਮਹੀਨਾ ਭਾਦੋਂ ਦਾ ਐ ਲੱਗਦਾ ਜਿੱਦਾਂ ਪਿੰਡ ਉਹ ਵੀ ਜਿੱਦਾਂ ਐ ਲੱਗਦਾ ਪਿੱਤ ਚੱਲ ਨਿਕਲਿਆ ਨੇ ਪਿੰਡੇ ਪਰ।
ਹਾਏ ਹਾਏ, ਇੰਨੀ ਗਰਮੀ।
ਨਹੀਂ, ਗਰਮੀ ਸ਼ੁਰੂ ਹੋਣ ਲੱਗੀ ਹੁੰਦੀ ਫਿਰ ਤੇ।
ਹਾਂ,
ਭਾਦੋਂ ਦੁਬਾਰਾ ਸ਼ੁਰੂ ਹੋ ਗਿਆ।
ਇਹ ਵੀਹ ਦਿਨ ਤਾਂ ਰਹਿਣੀ ਆ ਹੁਣ ਹਲੇ।
ਵੀਹ ਦਿਨ।
ਅੱਠ ਦਿਨ ਤਾਂ ਹੋ ਗਏ ਗਰਮੀ ਦੇ।
ਹਾਂ,
ਇੰਨੀ ਗਰਮੀ ਚੂਹਿਆਂ ਵਾਂਗੂ ਨੀ ਦੀ ਗਰਮੀ।
ਵੀਹ ਦਿਨ ਮ- ਜਿਹੜਾ ਮ- ਰੱਬ ਨੇ ਵੀਹ ਦਿਨ ਦਾ, ਵੀਹ ਜਾਂ ਪੱਚੀ ਦਿਨ ਦਾ ਫਰਕ ਪਾਤਾ ਮੌਸਮ ਦਾ।
ਹਾਂ।
ਹੂੰ।
ਆ ਭਾਦੋ ਦਾ ਮਹੀਨਾ ਚਾਹੀਦਾ ਤਾ, ਜਿਹੜਾ ਵੀਹ ਦਿਨ ਪਹਿਲੇ ਲੰਘੇ, ਜਿਹੜੀ ਝੜੀ ਲੱਗੀ ਆ, ਉਹ ਸਾਉਣ ਦਾ ਚਾਹੀਦਾ ਤਾ।
ਹਾਂ।
ਉਹ ਸਾਉਣ ਦਾ ਮਹੀਨਾ ਤਾਂ ਭਾਦੋਂ ਦਾ।
ਹਾਂ, ਆ ਭਾਦੋ ਦਾ ਵੀਹ ਜਾਂ ਪੱਚੀ ਦਿਨਾਂ ਦਾ ਜਦ ਮੌਸਮ, ਪਿਛਲੇ ਠੰਡ ਨਹੀਂ ਪਈ ਹੈਗੀ, ਠੰਡ ਮੁ- ਮੁੱਕਦੀ ਨਹੀਂ, ਹਟਦੀ ਨਹੀਂ ਹੈ ਸਰਦੀਆਂ ਵਿੱਚ।
ਹਾਂ ਹਾਂ, ਜਨਵਰੀ ਚ ਜਦੋਂ ਠੰਡ।
ਜਨਵਰੀ ਉਹਦੇ ਜਾ ਕੇ ਮਾਰਚ ਮਹੀਨੇ ਤੱਕ ਪੈਂਦੀ ਰਹੀ ਠੰਡ।
ਹਾਂ।
ਉਹ ਵੀਹ ਦਿਨ ਦਾ ਫਰਕ ਪੈ ਗਿਆ ਹੈ। ਗਲੋਬਲ ਵਾਰਮਿੰਗ ਜਿਹੜਾ ਮੌਸਮ ਕਹਿੰਦੇ ਕਲਾਈਮੇਟ ਚੇਂਜ, ਉਹ ਹੋ ਗਿਆ ਚੇਂਜ, ਵੀਹ ਪੱਚੀ ਦਿਨ ਦਾ ਫਰਕ ਪੈ ਗਿਆ।
ਹਾਂਜੀ।
ਜ਼ਿਆਦੇ ਬਸ ਕਰਾਈ ਤੇ ਧੁੱਪ ਆਇਆਂ ਦਾ ਕਿਆ ਹਾਲ ਉਹਨਾਂ ਦਾ।
ਹੂੰ।
ਬਹੁਤ ਜ਼ਿਆਦਾ।
ਹੂੰ,
ਤਾਂ ਹੀ ਕਹਿੰਦੇ ਨੇ ਧੁੱਪ ਚ ਬਹੁਤ ਔਖਾ।
ਮੈਂ ਤਾਂ ਹੀ ਦੋ ਦੋ ਪੱਖੇ ਲਾਤੇ ਇਹਨਾਂ ਨੇ।
ਦੋ ਪੱਖੇ ਲਾਏ ਹੋਏ ਨੇ।
ਹਾਂ
ਹੋਰ
ਨਾ ਮੈਨੂੰ ਤਾਂ ਹਵਾ ਲੱਗਦੀ ਰਹੂਗੀ।
ਹੂੰ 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 ਹੂੰ। ਆਹ ਤਾਂ ਨਹੀਂ ਵਿੱਚ ਵੀ ਉਹ ਹੈ ਲੱਕੜੀ ਆ ਦੇਖੀ ਦਾ
ਤੁਹਾਡੀ
ਕਿੱਥੇ?
ਦੁੱਧ ਆ।
ਆਹ ਇਹ ਲੱਕੜ ਹੈ।
ਹਾਂ,
ਕਿਆ ਚੀਜ਼ ਹੈ ਇੱਥੇ? ਕਿਆ ਤਾਂ ਕੋਈ ਦਰਵਾਜ਼ਾ ਟਾਕੀ ਵੀ ਨਹੀਂ ਤੀ ਉਰੇ।
ਤੁਹਾਡੀ ਡਿਜ਼ਾਈਨਿੰਗ ਵੀ ਪੈਣ ਲੱਗੀ ਆ ਨਾਲ ਦੀ ਨਾਲ।
ਹਾਂ, ਉਹ ਜਿਹਾ ਮੈਨੂੰ ਤਾਂ ਪਤਾ ਵੀ ਨਹੀਂ ਹੈਗਾ ਕਿ ਕਿੰਨੇ ਦਾ।
ਆਹ ਦੇਖੋ,
ਮੈਂ ਕਿਹਾ ਜਿਹੜਾ ਨਾ ਆਹ ਰੱਸੀ ਹੈ, ਹੈਂ, ਜੇ ਤਾਂ ਇਹ ਵਿਕਦੀ ਹੈ ਤਾਂ ਵੇਚ ਦੋ, ਨਹੀਂ
ਬਣਿਆ ਹੋਇਆ ਪਤਾ ਲੱਗ। ਹਾਂਜੀ। ਉਹ ਦੇਖੋ, ਹੋਰ ਪੈ ਨਾਲ ਦੀ ਨਾਲ
ਕਰਦੇ ਆ।
ਨਹੀਂ ਫਿਰ ਇਹਨੂੰ ਅੱਗ ਲਾ ਦਿਓ ਹਨੀ ਖੇਤਾਂ ਚ ਲਿਜਾ ਕੇ।
ਨਾ ਨਾ, ਵੇ- ਵੇਚੂਗੀ ਇਹ।
ਵਿਕਦੀ ਹੈ?
ਵਿਕਦੀ ਹੈ।
ਵਿਕਦੀ ਹੈ, ਬਸ ਫਿਰ ਥੱਲੇ ਭਰੀ ਜਾਓ।
ਔਰ ਭਰਤੇ ਕਿ ਥੱਲੇ ਇੱਕ ਪਹਿਲਾਂ ਬ- ਇੱਕ ਹੋਰ ਭਰਿਆ ਵਾ ਆਪਣਾ।
ਹਾਂ, ਇੱਕ ਭਰਿਆ ਵਾ, ਇਹਨਾਂ ਨੂੰ ਫਿਰ ਵੇਚੋ।
ਠੀਕ ਆ।
ਗੈਲ ਦੀ ਗੱਲ ਕੱਢੀ ਜਾਓ ਕੂੜਾ।
ਹਾਂਜੀ। ਲੈ ਹੁਣ ਆਹ ਟਾਕੀ ਦੀ ਵਾਰੀ ਹੈ ਇਹਦੇ ਬਾਅਦ।
ਹੂੰ ਤੇ
ਤੂੰ ਗੋਡਾ ਮਾਰਨਾ ਰੋਟੀ ਕੇ।
ਆ ਪੁੱਟ ਗਈ ਹੈ, ਪੁੱਟ ਗਈ ਇੱਥੇ, ਆ ਪੁੱਟੀ ਵੀ ਹੈ। ਅੱਛਾ, ਆ ਸਾਰੀਆਂ ਹੀ ਪੁੱਟੀਆਂ ਨੇ।
ਨਹੀਂ ਨਹੀਂ ਤਾਂ ਹੁੰਦਾ ਹੀ ਨਹੀਂ।
ਉਹ ਵਜਨ ਹੁੰਦਾ ਉੱਪਰ ਤੇ, ਵਜਨ ਲਾਉਣੀ ਤਾਂ ਉਣੀ ਉੱਪਰ ਤੇ।
ਹਾਂ ਬਾਬਾ ਜੀ, ਠੀਕ ਹੈ ਗਰਮੀ
हाँ, ठीक है, ठीक है।
ਪਾਤਾ ਭਰਤ। ਕਿੰਨਾ ਕੁ ਕਮਰਾ ਰਹਿ ਗਿਆ? ਇੱਕ ਆਹੀ ਦੋ ਰਹਿੰਦੇ ਆ।
ਉਹ ਕੋਈ ਪਤਾ ਹੀ ਨਹੀਂ ਲੱਗਦਾ ਜਰਾ, ਮੇਨ ਮੇਨ ਤਾਂ ਉਹ ਤਾਂ ਹੋ ਗਿਆ।
ਹੋ ਗਏ। ਰਸੋਈ ਔਰ ਆਹ ਰਹਿ ਗਿਆ ਨਾ।
ਹਾਂ, ਇਹਨਾਂ ਦੇ ਪੈਰਾਂ ਰੋੜੀ ਹੁਣ ਚੱਕਣੀ ਪੈਣੀ ਹੈ।
ਚੱਕਣੀ ਪੈਣੀ।
ਹੋਰ ਉਹਦੇ ਉੱਪਰ ਥੋੜਾ ਮਿੱਟੀ ਪਾ ਲੈਣੀ।
ਹਾਂ ਹਾਂ
ਉਹ ਦਿਨ ਗਲਤੀ ਕਰ ਲਿਆ, ਨਾ ਪਾਉਂਦੇ ਤੇ ਠੀਕ ਰਹਿੰਦੇ।
ਹਾਂਜੀ। ਹੂੰ, ਠੀਕ ਹੈ।
ਠੀਕ ਹੈ ਜੀ। ਮਾਧੋ ਘਰੋਂ ਕੇ ਲੋग देखे था वीडियो की देखे था।
ਉਹ ਵਿੱਚ ਇੱਧਰ ਪਾਈਪਾਂ ਦੇ ਹਿਸਾਬ ਨਾਲ ਇੱਟਾਂ ਵੱਢਣੀਆਂ ਪੈਂਦੀਆਂ।
ਟੁੱਟ ਜਾਂਦੀ ਹੋਣਾ ਉਹ, ਟੁੱਟ ਜਾਂਦੀ ਹੈ। ਐਨ ਆ ਗਿਆ ਉਹ। ਤੇ ਇਹ ਤੇ ਬਾਅਦ ਵਾਰੀ ਹੁਣ ਦੋ ਕੰਧਾਂ ਦੀ।
ਇਹ ਚਾਰ ਫੁੱਟ ਪਰ ਰੱਖਣੀ ਕਿੱਥੇ ਦਾ ਸੈਂਟਰ ਦਾ।
ਨਹੀਂ, ਆ ਨੌ ਹੈ ਇਹਦੇ ਰਸੋਈ ਦੇ।
ਇਹ ਤੇ ਅੱਧ ਲਾ ਲਓ,
ਆ ਨੌ ਆਹ ਮੈਂ ਗਿਣ ਕੇ ਆਈ ਹਾਂ।
ਨੌ ਫੁੱਟ
ਆ ਨੌ ਹੈ ਇਹ ਡੰਡੇ।
ਡੰਡੇ ਨਹੀਂ, ਫੁੱਟ ਅੱਠ ਫੁੱਟ ਦੀ ਇਹ।
ਹਾਂ, ਇਹ ਅੱਠ ਫੁੱਟ ਦੀ ਹੈ, ਉਹ ਫਿਰ ਚਾਰ ਫੁੱਟ ਦੀ ਹੈ।
ਹਾਂ, ਅੱਠ ਅੱਠ ਫੁੱਟ ਦੀ ਹੈ ਨਾ ਇਹ ਟਾਕੇ,
ਕਿਹੜੀਆਂ ਜੀ?
ਅੱਠ ਦੀ ਆਈ
ਅੱਠ ਦੀਆਂ ਨਾ। ਮੈਂ ਬਾਤ
ਆਹ ਵੀ ਅੱਠ ਦੀ ਆ, ਉੱਪਰ ਨੂੰ ਹੈਗੀ ਆ ਸੱਤ ਦੀ।
ਉੱਪਰ ਨੂੰ ਸੱਤ ਨੂੰ ਆ।
ਹਾਂ, ਥੱਲੇ ਫੁੱਟ ਚਨਾਈ ਲੱਗ ਗਈ ਨਾ ਆਪਣੀ, ਉਹਦੇ ਕਰਕੇ ਅੱਠ ਦੀ ਹੋ ਗਈ।
ਹਾਂਜੀ ਹਾਂਜੀ
ਇਹ ਸੱਤ ਫੁੱਟ ਆ ਇਹ।
ਠੀਕ। ਹੁਣ ਰਸੋਈ ਦੀ ਕਿੰਨੇ ਪਾ ਲੱਗਣੀ?
ਚਾਰ ਫੁੱਟ ਇਹਦੇ ਪਰ ਇੱਕ ਦਾ ਹੋਰ ਲਾ ਅੱਠ।
ਉਰੇ ਪਹੁੰਚਣੀ ਆ,
ਹਾਂ,
ਕਿਤੇ ਉੱਪਰ ਦਾ ਹੋਰ ਲੱਗਣਾ ਉੱਪਰ।
ਇੱਕ ਹੋਰ ਲੱਗਣਾ ਬੱਲੇ।
ਬਾਹਰ ਨਹੀਂ ਫੁੱਟ ਬੜਾ ਤਾਂ ਬਾਹਰ ਜੋੜ ਇਹ ਨਹੀਂ ਖਾ
ਇੱਟਾਂ ਦਾ ਵੀ ਆਪਣੇ ਛੇ ਬੰਡਲ ਬੰਡਲ ਰਹਿ ਗਏ, ਛੇ ਤੇ ਵੀ ਚਾਰ ਹੀ ਰਹਿ ਜਾਣੇ ਤੇ ਦੋ ਲੱਗ ਜਾਣੇ।
ਜੋੜ ਨਹੀਂ ਸੀ। ਆਪਾਂ ਹੁਣ ਇਹ ਤਾਂ ਬੰਨ ਤਾਂ ਦੇਖ
ਹੂੰ ਦੋ ਬੰਡਲ ਲੱਗ ਜੂ ਹੋਰ ਇੱਟਾਂ ਦਾ ਨਾ ਆਰਾਮ ਨਾਲ।
ਚੱਲ ਹੁਣ ਕਾਗਜ਼ ਵਿਛਾਓ ਤੇ ਕੰਮ ਹੋ ਗਏ।
ਹੁਣ ਘਰ ਦੀ ਐਨ ਛੇ ਪਤਾ ਲੱਗਣ ਲੱਗ ਜਾਣੇ। ਪਰ ਤੁਹਾਨੂੰ ਉਹ ਉੱਪਰ ਜਾ ਕੇ ਦਿਖਾਉਂਦਾ ਮੈਂ ਕਿੱਦਾਂ ਲੱਗਦਾ ਉੱਪਰ ਤੇ ਘਰ। ਲਓ ਬਈ ਅਮੇਰਾਂ ਦੇ ਕੋਠੇ 'ਤੇ ਪਹੁੰਚ ਗਏ। ਪਹਿਲਾਂ ਆਪਣਾ ਆਹ ਸਾਈਡ ਨੂੰ ਘਰ ਹੁੰਦਾ ਤਾ, ਹੁਣ ਉਰੇ ਖਾਸੀ ਟਾਈਮ ਬਾਅਦ ਚੜਿਆ ਉੱਪਰ, ਸੁੰਨਾ ਜਿਹਾ ਲੱਗਦਾ ਕਿ ਆਹ ਸਾਈਡ ਨੂੰ ਹੁਣ ਖੁੱਲਾ ਖੁੱਲਾ ਲੱਗਦਾ। ਤੇ ਉਰੇ ਤੇ ਘਰ ਦੇਖੋ, ਇਹ ਉਰੇ ਤੇ ਇੰਨਾ ਆਪਣਾ ਵਿਹੜਾ ਹੋਇਆ ਨਾ ਮੂਹਰੇ, ਤੇ ਬਾਕੀ ਆਪਣਾ ਪਿਛਲਾ ਘਰ। ਆਪਣਾ ਲੈਂਟਰ ਆਉਣਾ ਉਰੇ ਤੱਕ ਲੈਂਟਰ ਆਇਆ ਨਾ ਆਪਣਾ। ਮਿੰਤੀ ਕਰਕੇ ਦੇਖੀ ਸੀ, ਉਹਦੇ ਨੇੜੇ ਤੇੜੇ ਹੀ ਹੁੰਦੇ ਲੈਂਟਰ ਜਿਹੜੀ ਆ।
ਆਹ ਨਹੀਂ ਚੱਕਣੀ ਯਾਰ, ਆਹ ਨਹੀਂ ਚੱਕਣੀ ਯਾਰ।
ਬਾਕੀ ਆਹ ਉੱਪਰ ਦੇ ਘਰ ਦਾ ਨਕਸ਼ਾ ਆਪਣਾ। ਚੱਲੀਏ ਬਈ ਥੱਲੇ ਹੁਣ ਉੱਪਰ। ਧੁੱਪ ਬਹੁਤ ਤਿੱਖੀ ਐ, ਚਾਰ ਵੱਜ ਗਏ, ਧੁੱਪ ਨਾ ਸਾਢੇ ਚਾਰ ਹੋ ਗਏ, ਧੁੱਪ ਦੇਖ ਲਓ ਐਨ ਤਿੱਖੀ। ਤੁਹਾਡੇ ਵੱਲ ਵੀ ਦੱਸਿਓ ਵੀ ਇੰਨੀ ਤਿੱਖੀ ਹੁੰਦੀ ਧੁੱਪ ਐਨ। ਤੇ ਚੱਲੀਏ ਥੱਲੇ ਹੀ ਹੁਣ ਬਈ ਉੱਥੇ ਹੀ। ਹੁਣ ਮੌਸਮ ਠੰਡਾ ਹੋਇਆ ਥੋੜਾ ਜਿਹਾ, ਤੇ ਆਹ ਕੰਧ ਥੋੜੀ ਰਹਿ ਗਈ, ਇਹ ਤੋਂ ਬਾਅਦ ਗੇਟ ਦੀ ਵਾਰੀ ਫਿਰ ਆਪਣੇ ਗੇਟ ਖੜਾ ਕਰਨਾ ਫਿਰ ਉਰੇ। ਬਸ ਫੇਰ ਥੱਲੇ ਵਾਲੀ ਕੰਧਾਂ ਨਿਬੜ ਜਾਣੀਆਂ, ਕੱਲ੍ਹ ਨੂੰ ਫਿਰ ਉੱਪਰਲੀ ਕੰਧ ਛੱਡੂਗੇ। ਘੋਲੂਆ ਤਿਆਰ ਹੋ ਗਿਆ। ਲੋ ਬਈ, ਆਹ ਕੰਧ ਵੀ ਹੋ ਚੱਲੀ ਖਤਮ, ਆਖਰੀ ਰਤਾ ਰਹਿ ਗਿਆ। ਤੇ ਆਪਾਂ ਹੁਣ ਬੈਕ ਸਾਈਡ ਆਇਆ ਮੈਂ, ਆਹ ਸਾਈਡ ਵੀ ਆਪਣਾ ਰਸਤਾ ਬਣ ਗਿਆ। ਕੱਲ੍ਹ ਨੂੰ ਜਾਂ ਪਰਸੋਂ ਨੂੰ ਕੰਧ ਚੱਕਣ ਫੇਰ ਦੇਖਿਓ ਕਿ ਕਿਆ ਚੀਜ਼ ਲੱਗਣੀ ਉਰੇ ਨੂੰ। ਫਿਰ ਤਾਂ ਪੂਰਾ ਰਸਤਾ ਰਹਿਣਾ ਆਪਣਾ, ਹੁਣ ਕੋਈ ਵੀ ਘੁੰਮ ਕੇ ਹੀ ਜਾਇਆ ਕਰੂੰਗਾ ਮੂਹਰੇ ਨੂੰ।
ਉਹ ਕੰਧ ਦੇ ਪਈ ਹੈ।
ਲੈ ਬਈ, ਬੜੇ ਗੇਟ ਦੀ ਵਾਰੀ ਹੈਗੀ, ਮੇਨ ਡੋਰ ਦੀ।
ਰੁਕ ਜਾ ਬਾਬੇ ਨੂੰ ਸੈੱਟ ਕਰਾਂਗੇ ਮੈਨੂੰ। ਚੱਲ ਨਾਲ ਆਇਆ ਨਾ, ਲੈ ਲੈ ਠੀਕ ਆ ਬਾਈ ਉਰੇ।
ਨਾਲਿਆਂ ਮਿਲਣਾ ਚਾਹੀਦਾ ਨਹੀਂ ਉਂਗਲੀ ਵੱਢ ਦੂੰਗਾ ਮੈਂ ਤੇਰੀ। ਕਰ ਇੱਧਰ ਨੂੰ।
ਠੀਕ।
ਹੁਣ ਦੇ ਬਰਾਬਰ ਆ ਕੇ ਵੀ ਵੀ ਫਿਰ ਐਂ ਵੀ ਜੋੜੇ ਨਿਸ਼ਾਨ ਲਵਾਇਆ ਤੇ ਇੱਕੋ ਜਿਹੇ ਬਾਥਰੂਮ ਲਵਾਇਆ ਮੈਂ, ਐਨ ਬਰਾਬਰ ਹੈ। ਰੱਖਿਆ ਚਾਹੀਦੀਆਂ ਵਾ। ਭੈਣ ਚੋਦ ਵੀ ਸਾਰਾ ਕੁਛ।
ਉਹ ਮਾਣੂ
ਮੁੜ ਜਾਓ ਮੁੜ ਜਾਓ।
ਆਪਣੇ ਪੀਰ ਨੂੰ ਪਹਿਲਾਂ ਹੀ ਉਹ ਦੁਕਾਨ ਵੱਜੇ।
ਹੈ। ਇਹ ਵੀ ਤੈਨੂੰ ਦੱਸਦਾ ਕਿਆ ਰਾਜ,
ਉਹ ਇੱਟ ਚੱਕ, ਇੱਟ ਇੱਟ ਚੱਕੀ
ਇਹਦੀ ਕੋਈ ਰਾਜ ਆ। ਜੇ ਤੈਨੂੰ ਐਂ ਦੱਸਤਾ ਫਿਰ ਤਾਂ ਤੂੰ
ਮੈਂ ਸਿਰੇ ਮੈਂ ਨਾ ਪਾਣੀ ਜੇ ਮਾਰਨਾ
ਫੇਰਾ ਬਣ ਜਾਊਗਾ।
ਹਾਂਜੀ।
ਤੇਰੇ ਕੋਲ ਲੱਗਣਾ ਮੈਂ ਕਿੱਥੇ ਲੱਗਣਾ
ਕਿੱਥੇ ਅੱਛੀ ਹੁੰਦਾ ਜੀ, ਅੱਛੀ ਅੱਛੀ
ਹਾਂ? ਨਹੀਂ ਨਹੀਂ,
ਅੰਦਰ ਦੱਸੋ ਤੁਸੀਂ।
ਉਹਨੇ ਸਿਰੇ ਪਰ ਕਿਹਾ ਮੈਂ ਉਹਨੇ।
ਆ ਬੰਦ ਬੀਮ ਨਾਲ
ਆਹ ਜਲਦੀ ਨਾਲੇ ਲੱਗਣਾ ਜੀ।
ਨਹੀਂ ਨਹੀਂ, ਐਨ ਬੀਮ ਨਾਲ ਕਿਹਾ ਮੈਂ ਫੋਨ ਕਰ ਲਊ ਇੱਕ ਵਾਰ।
ਆ ਮੜਾ ਚੱਲ ਆ ਫੋਨ ਫਿਰ।
ਲੋ ਬਈ ਗੱਲ ਹੋ ਗਈ, ਆਹ ਸਾਈਡ ਦਰਵਾਜ਼ਾ ਲੱਗਿਆ ਆਪਣਾ, ਪਹਿਲਾਂ ਆਹ ਸਾਈਡ ਤਾਂ ਆਹ ਸਾਈਡ ਕਰਿਆ ਹੁਣ।
ਲਾਤਾ ਤਾਂ ਪਾਈ ਨਹੀਂ ਹੁਣ। ਮੈਂ ਬਣਾ ਦੂੰਗਾ ਫਿਰ।
ਇਹ ਨਾ ਮੈਂ ਥੋੜਾ ਜਿਹਾ ਮੈਂ ਜਿਹੜਾ ਮੈਂ ਸੋਚਦਾ ਤਾ ਮੈਂ ਗੋਲਾਈ ਵਿੱਚ ਐ ਐ ਯੂ ਟੋਪ ਜਿਹਾ ਬਣਾਉਣਾ ਚਾਹੁੰਦਾ ਦਰਵਾਜ਼ਾ ਮੈਨੂੰ ਪਹਿਲਾਂ, ਜਿੱਦਾਂ ਹੁਣ ਉਹਨਾਂ ਦਾ ਲੱਗਿਆ ਉੱਥੇ।
ਹਾਂਜੀ। ਕਿ ਥੋੜਾ ਟੇਢਾ ਹੈ ਦਰਸ਼ਨ।
ਹਾਂ ਵੀ ਪੌੜੀ ਤੇ ਜਿੱਦਾਂ ਉਹਨਾਂ ਚਲਾ ਚਾਚੇ ਨਾਲ ਚੜਾਇਆ ਉੱਥੇ ਕੋਠੀ ਦਾ।
ਹਾਂਜੀ ਹਾਂਜੀ, ਮਤਲਬ ਸਿੱਧਾ ਹੋਵੇ, ਸਿੱਧਾ ਹੋ ਥੋੜਾ ਜਿਹਾ।
ਹੈਂ, ਉਹ ਟੇਢਾ ਉਹ ਐਂ ਜਾ ਕੇ ਨਾ ਥੋੜ੍ਹਾ ਜਿਹਾ ਆਪਾਂ ਅੰਦਰ ਵੜਦੇ ਆ, ਐਂ ਖੋਲ ਕੇ ਥੋੜਾ ਐਂ ਰਸੋਈ ਤੇ ਟੇਢਾ ਲਾਇਆ ਹੋਣਾ ਥੋੜਾ ਜਿਹਾ ਹਲਕਾ ਜਿਹਾ, ਠੀਕ ਆ।
ਹਾਂਜੀ। ਹੋਰ ਹੂੰ, ਇਹ ਵੀ ਠੀਕ ਹੈ, ਬ- ਬੜਾ ਵਾ ਉਹਨਾਂ ਨਾਲ ਤਾਂ।
ਕਰਾਂ ਮੈਂ ਮੜਾ ਸੈੱਟ ਜਾਂ ਦਰਵਾਜ਼ੇ ਨੂੰ ਹੈ।
ਬੜਾ ਐਂ ਹੋ ਜਾਣਾ ਵੀ ਜਿੱਦਾਂ ਹੁਣ ਦੇਖੋ ਇੱਧਰ ਨੂੰ ਆਪਾਂ ਕਰਦੇ ਆ, ਇੱਧਰ ਆ
ਹਾਂਜੀ
ਕਰ ਲਾ ਕਰ ਲਾ।
ਜਗ੍ਹਾ ਖਾਲੀ ਹੁੰਦੀ ਫਿਰ ਇੱਥੇ ਪੌੜੀ ਦੇ ਮੂਹਰੇ।
ਛੋਟੂ ਆਇਆ, ਬਾਰਡਰ ਲੈ ਲਓ ਪਰ ਪੁੱਤ। ਉਹ ਛੋਟੂ
ਹੁਣ ਉੱਧਰ ਦਾ ਦਰਵਾਜ਼ਾ ਇੱਥੇ ਸਾਹਮਣੇ ਕੋਈ ਚੀਜ਼ ਬਣਾ ਲਾਂਗੇ,
ਹਾਂਜੀ, ਉਹ ਵੀ ਸੋਚ ਰਿਹਾ ਇੱਧਰ ਬੂਟ ਰੱਖਣ ਵਾਲਾ ਬਣ ਜਾਊਗਾ।
ਬੂਟ ਰੱਖਣਾ ਇੱਥੇ ਬਣੂਗਾ।
ਉਹਨੂੰ ਐ ਨਾ ਹੁਣ ਲੈ ਲਾ ਕੋਈ ਦੁਕਾਨੇ ਲਵਾ ਨੂੰ
ਲੈਵਲ ਵਾਲਾ ਇਹੀ ਆ ਯਾਰ।
ਤੇ ਚਲਾ ਲਾ
ਉੱਥੇ ਤਾਂ ਫਿਰ ਚੜੀ ਹੋ ਜਾਇਆ ਕਰਨਾ, ਚਾਰ ਫੁੱਟ ਉੱਥੇ ਪਿੱਛੇ ਭਾਵੇਂ ਰੈਕੜ ਕੇ ਬੜਾ ਸਾਰਾ ਖੜਾ ਕਰ ਲਾਂਗੇ।
ਇੱਧਰ ਖੜਾ ਹੋਣਾ ਨਾਲ ਉਹਦੇ।
ਇੱਧਰ ਨੂੰ ਲਾ
ਓਏ ਆ ਪਾਣੀ ਆ ਭਰੋ ਇੱਕ ਜਣਾ ਬਾਟਰ ਲੈਵਲ ਉਹ ਪਈ
ਯਾਰ ਕਾਲ ਕਿੱਥੇ ਰੱਖ ਗਿਆ।
ਦੋਏ ਕੰਮ ਚੱਲੂ ਹੁਣ ਕੱਲ੍ਹ ਦਾ, ਪੈਡ ਵਾਲਾ।
ਹੈਂ, ਪੈੜ ਦਾ ਕੱਲ੍ਹ ਤੋਂ ਬਾਅਦ ਪੈੜ ਚੱਲੂ।
ਹੂੰ, ਆਹ ਤਾਂ ਨਿਬੜ ਜਾਣਾ ਅੱਜ।
ਨਾ ਨਾ ਘਰ ਦਾ
ਬਾਕੀ ਬੰਦਾ ਕਰਾ ਲਈ ਛੁੱਟੀ, ਦਸ ਤਾਂ ਸਾਨੂੰ ਖੜੇ ਫਿਰ ਕਰਾ ਲਈ ਉਹਨਾਂ ਦੀ ਬਾਈ।
ਤੇ ਲੋ ਵੀ ਥੱਲੇ ਵਾਲੇ ਕੰਧ ਨੂੰ ਤਾਂ ਲੱਗ ਗਏ ਤੇ ਦਰਵਾਜ਼ਾ ਕੱਲ੍ਹ ਨੂੰ ਫਿੱਟ ਕਰੂੰਗਾ, ਹਨੇਰਾ ਹੋ ਗਿਆ। ਐਨ ਪੂਰਾ ਨਾਪ ਆਉਣਾ ਫਿਰ ਤਾਂ ਲੱਗਣਾ ਮੇਨ ਗੇਟ ਆ ਨਾ ਆਪਣਾ ਇਹ। ਤੇ ਹੁਣ ਆਪਾਂ ਕਰਦੇ ਵੀਡੀਓ ਬੰਦ ਤੇ ਮਿਲਦੇ ਕੱਲ੍ਹ ਨੂੰ। ਹੁਣ ਕੱਲ੍ਹ ਤੇ ਸਮਝ ਲਓ ਬੈੜ ਸ਼ੁਰੂ ਹੋ ਜਾਣੀ, ਕੱਲ੍ਹ ਨੂੰ ਥੱਲੇ ਵਾਲਾ ਕੰਮ ਖਤਮ ਹੋ ਜਾਣਾ। ਸ਼ਾਮ ਨੂੰ ਆ ਕੇ ਮੌਸਮ ਠੰਡਾ ਹੁੰਦਾ ਹੁੰਦਾ ਵੈਸੇ ਬਹੁਤ ਗਰਮ ਹੁੰਦਾ ਬਾਈ। ਤੁਹਾਡੇ ਵੱਲ ਵੀ ਮੈਨੂੰ ਦੱਸਿਓ ਉਹ ਕਿੱਦਾਂ ਦਾ ਮੌਸਮ ਹੁੰਦਾ, ਇੱਦਾਂ ਹੀ ਗਰਮ ਹੋ ਜਾਂਦਾ।